Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪਰੌਂਠੇ। ਪਰੌਂਠੇ ਆਪਾਂ ਕਿਹੜੀ ਗੋਭੀ ਦੇ ਬਣਾਵਾਂਗੇ ਉਹ ਕਿ ਤੁਹਾਨੂੰ ਆਪਾਂ ਵੀਡੀਓ 'ਚ ਦੱਸ ਦਾਂਗੇ। ਤੇ ਜੇਕਰ ਗੋਭੀ ਦੇ ਪਰੌਂਠੇ ਜਾਂ ਆਲੂ ਦੇ ਜਾਂ ਮੂਲੀਆਂ ਦੇ ਪਰੌਂਠੇ ਖਾ ਖਾ ਕੇ ਹੋ ਗਏ ਬੋਰ, ਤੇ ਆਪਾਂ ਬਣਾਵਾਂਗੇ ਜੀ ਅੱਜ ਬੰਦ ਗੋਭੀ ਦੇ ਪਰੌਂਠੇ, ਬਿਲਕੁਲ ਸਿੰਪਲ ਤੇ ਬਿਲਕੁਲ ਸਾਦੇ ਤਰੀਕੇ ਨਾਲ। ਜਿੱਦਾਂ ਕਿ ਮੈਂ ਹਰ ਵੀਡੀਓ ਵਿੱਚ ਕੋਈ ਵੀ ਪਰੌਂਠਾ ਬਣਾਉਂਦੀ ਹਾਂ ਤੇ ਕਹਿੰਦੀ ਹਾਂ ਕਿ ਆਪਾਂ ਘਰ ਦੇ ਸਮਾਨ ਤੋਂ ਹੀ ਪਰੌਂਠੇ ਬਣਾਵਾਂਗੇ, ਤੇ ਅੱਜ ਦੀ ਵੀਡੀਓ ਵਿੱਚ ਵੀ ਆਪਾਂ ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਪਰੌਂਠੇ ਜਿਹੜੇ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਗੋਭੀ ਗੋਭੀ ਨੂੰ ਕੱਦੂਕਸ਼। ਤੇ ਕੱਦੂਕਸ਼ ਕਰਨ ਤੋਂ ਪਹਿਲਾਂ ਗੋਭੀ ਨੂੰ ਆਪਾਂ ਪਹਿਲਾਂ ਜਿਹੜੇ ਇਹਦੇ ਉੱਪਰਲੇ ਦੋ ਤਿੰਨ ਛਿਲਕੇ ਹੁੰਦੇ ਆ ਉਹ ਆਪਾਂ ਉਤਾਰ ਕੇ ਤੇ ਗੋਭੀ ਨੂੰ ਵਿੱਚੋਂ ਸਾਫ਼ ਕੱਟ ਲਾਂਗੇ। ਤੇ ਫਿਰ ਇਹਨੂੰ ਧੋ ਕੇ ਮੈਂ ਰੱਖ ਲਿਆ ਸੀ ਪਹਿਲਾਂ ਹੀ, ਤੇ ਫਿਰ ਇਹਨੂੰ ਕਰਾਂਗੇ ਜੀ ਕੱਦੂਕਸ਼। ਤੇ ਕੱਦੂਕਸ਼ ਗੋਭੀ ਨੂੰ ਕਰਾਂਗੇ ਜੀ ਆਪਾਂ ਮੋਟੇ ਵਾਲੇ ਪਾਸਿਓਂ, ਤੇ ਜਿੰਨੀ ਕਿ ਤੁਹਾਨੂੰ ਗੋਭੀ ਚਾਹੀਦੀ ਹੈ ਤੁਸੀਂ ਉਹਦੇ ਹਿਸਾਬ ਨਾਲ ਗੋਭੀ ਨੂੰ ਕੱਦੂਕਸ਼ ਕਰ ਲਿਓ। ਹਾਂਜੀ, ਗੋਭੀ ਆਪਾਂ ਕੱਦੂਕਸ਼ ਕਰ ਲਈ ਹੈ ਜਿੰਨੀ ਕਿ ਸਾਨੂੰ ਲੋੜ ਸੀ। ਤੇ ਹੁਣ ਆਪਾਂ ਗੁੰਨਾਂਗੇ ਜੀ ਇਹਨੂੰ ਆਟੇ ਦੇ ਵਿੱਚ। ਇੱਥੇ ਦੋ ਕੋਲੀਆਂ ਮੈਂ ਆਟੇ ਦੀਆਂ ਲੈ ਲਈਆਂ, ਤੇ ਜਿਹਦੇ ਵਿੱਚੋਂ ਆਪਾਂ ਥੋੜਾ ਜਿਹਾ ਆਟਾ ਸਾਈਡ ਤੇ ਰੱਖਾਂਗੇ ਲੇਥਣ ਵਾਸਤੇ। ਤੇ ਨਾਲ ਹੀ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਬੰਦ ਗੋਭੀ ਜਿਹੜੀ ਕੱਦੂਕਸ਼ ਕੇ ਰੱਖੀ ਹੈ। ਤੇ ਹੁਣ ਪਾਵਾਂਗੇ ਥੋੜੇ ਜਿਹੇ ਮਸਾਲੇ, ਤੇ ਨਾਲ ਹੀ ਆਪਾਂ ਪਾਵਾਂਗੇ ਜੀ ਇੱਥੇ ਚਾਰ ਪੰਜ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਦਰਦਰਾ ਕੁੱਟ ਕੇ ਰੱਖਿਆ ਸੀ, ਇਹਨਾਂ ਨੂੰ ਪਾ ਦਾਂਗੇ। ਤੁਸੀਂ ਇੱਥੇ ਮਿਰਚਾਂ ਜਿਹੜੀਆਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਘੱਟ ਵੱਧ। ਅੱਧਾ ਚਮਚ ਪਾਵਾਂਗੇ ਆਪਾਂ ਅਜਵਾਇਣ ਦਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ, ਤੇ ਸਵਾਦ ਅਨੁਸਾਰ ਪਾਵਾਂਗੇ ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ, ਤੇ ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾਵਾਂਗੇ ਲਾਲ ਮਿਰਚ ਪਾਊਡਰ। ਤੇ ਨਾਲ ਹੀ ਆਪਾਂ ਇੱਥੇ ਲਿਆਏ ਹਰਾ ਧਨੀਆ ਕੱਟ ਕੇ, ਇਹਨੂੰ ਵੀ ਆਪਾਂ ਵਿੱਚੇ ਪਾ ਦਾਂਗੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਦਾਂਗੇ ਜੀ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ। ਥੋੜਾ ਥੋੜਾ ਪਾਣੀ ਪਾ ਕੇ ਤੇ ਆਟੇ ਨੂੰ ਗੁੰਨ ਕੇ ਕਰਾਂਗੇ ਤਿਆਰ। ਲਓ ਜੀ, ਆਟਾ ਨੂੰ ਆਪਾਂ ਗੁੰਨ ਕੇ ਕਰ ਲਿਆ ਤਿਆਰ, ਤੇ ਹੁਣ ਚੱਲਦੇ ਹਾਂ ਜੀ ਚੁੱਲ੍ਹੇ ਵੱਲ। ਤਵਾ ਆਪਾਂ ਰੱਖ ਦਿੱਤਾ ਚੁੱਲ੍ਹੇ ਤੇ, ਤੇ ਹੁਣ ਆਪਾਂ ਵੇਲਦੇ ਹਾਂ ਜੀ ਪਰੌਂਠੀਆਂ ਨੂੰ। ਤੇ ਆਪਣੇ ਮਨ ਮੁਤਾਬਕ ਤੁਸੀਂ ਪੇੜਾ ਕਰੋ, ਤੇ ਇਹਨੂੰ ਹੁਣ ਇਕੱਠਾ ਕਰਕੇ ਤੇ ਵੇਲ ਲਾਂਗੇ। ਥੋੜਾ ਜਿਹਾ ਲਾਵਾਂਗੇ ਰਿਫਾਈਂਡ। ਰਿਫਾਈਂਡ ਘਿਓ ਤੁਸੀਂ ਕੁਝ ਵੀ ਲਾ ਸਕਦੇ ਹੋ। ਸੁੱਕਾ ਆਟਾ ਲਾ ਕੇ ਤੇ ਹੁਣ ਰੋਟੀ ਨੂੰ ਆਪਾਂ ਵੇਲ ਲਾਂਗੇ ਪਰੌਂਠੇ ਨੂੰ। ਤੇ ਬਿਲਕੁਲ ਘੱਟ ਸੇਕ ਦਿੱਤੇ ਆਪਾਂ ਸੇਕਾਂਗੇ। ਫੇਰ ਰਿਫਾਈਂਡ ਲਾਵਾਂਗੇ ਥੋੜਾ ਜਿਹਾ। ਫੋਲਡ ਕਰ ਦਾਂਗੇ। ਸੁੱਕਾ ਆਟਾ ਲਾ ਕੇ ਤੇ ਇਹਨੂੰ ਪਰੌਂਠੀ ਨੂੰ ਵੇਲ ਲਾਂਗੇ। ਪਰੌਂਠੇ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ। ਰਿਫਾਈਂਡ ਲਾ ਕੇ ਪਰੌਂਠੀ ਨੂੰ ਤੇ ਹੁਣ ਆਪਾਂ ਸੇਕਾਂਗੇ। ਸਾਈਡ ਨੂੰ ਕਰ ਦਾਂਗੇ ਚੇਂਜ। ਤੁਸੀਂ ਦੇਖ ਸਕਦੇ ਹੋ ਕਿ ਪਰੌਂਠਾ ਆਪਣਾ ਸੇਕ ਕੇ ਬਿਲਕੁਲ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਉਤਾਰ ਲੈਂਦੇ ਹਾਂ ਜੀ ਇੱਕ ਪਲੇਟ ਦੇ ਵਿੱਚ। ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਪਰੌਂਠੀਆਂ ਜਿਹੜੀਆਂ ਸੇਕ ਕੇ ਕਰ ਲੈਂਦੇ ਹਾਂ ਤਿਆਰ। ਪਰੌਂਠੀ ਆਪਣੀ ਸੇਕ ਕੇ ਹੋ ਗਈ ਜੇ ਬਿਲਕੁਲ ਤਿਆਰ ਤੇ ਹੁਣ ਆਪਾਂ ਪਰੌਂਠੀ ਨੂੰ ਉਤਾਰ ਲੈਂਦੇ ਹਾਂ ਜੀ।
ਤੇ ਲਓ ਜੀ, ਆਪਣੇ ਬੰਦ ਗੋਭੀ ਦੇ ਪਰੌਂਠੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਪਰੌਂਠੇ ਬਣ ਕੇ ਤਿਆਰ ਹੋਏ ਨੇ। ਤੇ ਪਰੌਂਠਿਆਂ ਨੂੰ ਆਪਾਂ ਸਰਵ ਕਰਾਂਗੇ ਜੀ ਮੱਖਣ ਦੇ ਨਾਲ। ਮੱਖਣ ਨਾਲ ਖਾਓ, ਦਹੀਂ ਨਾਲ ਖਾਓ, ਚਾਹੇ ਖਾਓ ਚਾਹ ਨਾਲ। ਪਰੌਂਠੇ ਖਾਣ ਵਿੱਚ ਬਹੁਤ ਸਵਾਦ ਲੱਗਦੇ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ ਪਰੌਂਠੇ ਬਣ ਕੇ ਤਿਆਰ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।